ਟਰਾਈ ਤਾਂ ਬਹੁਤ ਕਰਦੀ ਸੀਗੀ ਪਹਿਲਾਂ, ਬਟ ਫਾਈਨਲੀ ਇੱਥੇ ਆ ਕੇ ਮੇਰਾ ਕੰਮ ਬਣਿਆ।
ਇੱਥੋਂ ਆ ਕੇ ਕਿੰਨੀ ਕੁ ਹੋਪ ਮਿਲੀ?
ਮੋਸਟਲੀ ਕਾਫੀ ਜ਼ਿਆਦਾ ਪੋਜ਼ੀਟਿਵਿਟੀ, ਕਿਉਂਕਿ ਸਾਰਾ ਸਟਾਫ ਹੀ ਬਹੁਤ ਵਧੀਆ ਹੈ, ਹੈਲਪਫੁਲ ਹੈ ਅਤੇ ਜਲਦੀ ਸਾਰੇ ਕੰਮ ਕਰਵਾ ਦਿੰਦੇ ਆ।
ਮਨ ਦੇ ਵਿੱਚ ਚਾਅ ਸੀਗਾ ਆਪਣੇ ਵੀਜ਼ੇ ਨੂੰ ਲੈ ਕੇ?
ਬਹੁਤ ਜ਼ਿਆਦਾ ਹੀ ਐਕਸਾਈਟਮੈਂਟ ਤਾਂ ਹਰੇਕ ਨੂੰ ਹੁੰਦੀ ਮੈਮ ਵੀਜ਼ੇ ਦੀ।
ਬਿਲਕੁਲ। ਪਰਿਵਾਰ ਵਾਲੇ ਦਾ ਕੀ ਰਿਐਕਸ਼ਨ ਹੈ ਕਿ 24 ਘੰਟਿਆਂ ਦੇ ਵਿੱਚ ਵੀਜ਼ਾ?
ਉਹ ਬਿਲੀਵ ਹੀ ਨਹੀਂ ਕਰ ਪਾ ਰਹੇ ਸੀਗੇ ਮੋਸਟਲੀ ਕਿ ਵੀਜ਼ਾ ਇੰਨੀ ਜਲਦੀ ਆ ਜਾਏਗਾ।
ਹਾਂ, ਕਿੰਨੀ ਕੁ ਡਿਫਿਕਲਟੀਜ਼ ਆਈਆਂ ਸੀਗੀਆਂ?
ਡਿਫੀਕਲਟੀਜ਼ ਇਹਨਾਂ ਦੇ ਥਰੂ ਤਾਂ ਮੈਨੂੰ ਸੀਰੀਅਸਲੀ ਕੋਈ ਡਿਫੀਕਲਟੀ ਨਹੀਂ ਆਈ, ਮਤਲਬ ਬਹੁਤ ਵਧੀਆ ਸਟਾਫ ਹੈ ਸਾਰਾ, ਬਹੁਤ ਵਧੀਆ ਕੰਮ ਕਰਦਾ ਹੈ। ਕਦੇ ਵੀ ਨਹੀਂ ਮੈਮ, ਹਮੇਸ਼ਾ ਅਵੇਲੇਬਲ ਰਹਿੰਦੇ ਨੇ, ਜਦੋਂ ਮਰਜ਼ੀ ਕਾਲ ਕਰ ਲਵਾਂ, ਜਦੋਂ ਮਰਜ਼ੀ ਮੈਸੇਜ ਕਰ ਲਵਾਂ।
ਕੀ ਬਾਤ ਹੈ।
ਹਰ ਚੀਜ਼ ਨੂੰ ਵਧੀਆ ਪ੍ਰੈਫਰੈਂਸ ਦਿੰਦੇ ਆ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਰੀਤੂ ਚੋਪੜਾ ਜੀ ਮੌਜੂਦ ਹੈ, ਜਿਨ੍ਹਾਂ ਦਾ ਮਹਿਜ਼ 24 ਘੰਟਿਆਂ ਦੇ ਵਿੱਚ ਵਿਜ਼ਨ ਗਰੁੱਪ ਵਾਲਿਆਂ ਨੇ ਵੀਜ਼ਾ ਲਵਾ ਕੇ ਦਿੱਤਾ ਹੈ ਤੇ ਸਾਰੀ ਗੱਲਬਾਤ ਕਰਦੇ। ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਵੀਜ਼ਾ ਲੱਗ ਚੁੱਕਿਆ ਹੈ।
Thank you so much, ma'am.
ਕਿੰਨੇ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ, ਸਾਰੀ ਫੈਮਿਲੀ ਬਹੁਤ ਖੁਸ਼ ਹੈ।
ਕਿੰਨਾ ਕੁ ਪੁਰਾਣਾ ਸੁਪਨਾ ਸੀਗਾ ਜੋ ਫਾਈਨਲੀ ਵਿਜ਼ਨ ਗਰੁੱਪ ਵਾਲਿਆਂ ਨੇ ਸਿਰਫ 24 ਘੰਟਿਆਂ ਦੇ ਵਿੱਚ ਪੂਰਾ ਕਰਤਾ?
ਮੋਸਟਲੀ 4 ਸਾਲ ਦਾ ਕਿ ਮੈਂ ਟਰਾਈ ਤਾਂ ਬਹੁਤ ਕਰਦੀ ਸੀਗੀ ਪਹਿਲਾਂ, ਬਟ ਫਾਈਨਲੀ ਇੱਥੇ ਆ ਕੇ ਮੇਰਾ ਕੰਮ ਬਣਿਆ।
ਅੱਛਾ, ਪਹਿਲਾਂ ਕਿਤੇ ਹੋਰ ਟਰਾਈ ਕੀਤਾ ਹੈ?
ਟਰਾਈ ਨਹੀਂ, ਜਸਟ ਅੱਧੀ ਕਿਤੇ ਪੁੱਛਣਾ ਗਿੱਛਣਾ, ਕਦੇ ਕੁਛ ਕਦੇ ਕੁਛ, ਉਹਦੇ ਕਰਕੇ ਬਹੁਤ ਟਾਈਮ ਵੇਸਟ ਹੋਇਆ ਮੇਰਾ ਵੀ।
ਅੱਛਾ, ਫਿਰ ਉਸ ਤੋਂ ਬਾਅਦ ਕਿੱਥੋਂ ਇੱਥੋਂ ਆ ਕੇ ਕਿੰਨੀ ਕੁ ਹੋਪ ਮਿਲੀ, ਕਿੰਨੀ ਕੁ ਪੋਜ਼ਿਟਿਵਿਟੀ ਜਿਹੜੀ ਹੈ ਤੁਹਾਨੂੰ ਮਿਲੀ ਹੈ?
ਹਾਂਜੀ। ਮੋਸਟਲੀ ਕਾਫੀ ਜ਼ਿਆਦਾ ਪੋਜ਼ੀਟਿਵਿਟੀ, ਕਿਉਂਕਿ ਸਾਰਾ ਸਟਾਫ ਹੀ ਬਹੁਤ ਵਧੀਆ ਹੈ, ਹੈਲਪਫੁਲ ਹੈ ਅਤੇ ਜਲਦੀ ਸਾਰੇ ਕੰਮ ਕਰਵਾ ਦਿੰਦੇ ਆ।
ਤੇ ਕਿੰਨੇ ਕੁ ਮਨ ਦੇ ਵਿੱਚ ਚਾਅ ਸੀਗਾ ਆਪਣੇ ਵੀਜ਼ੇ ਨੂੰ ਲੈ ਕੇ?
ਬਹੁਤ ਜ਼ਿਆਦਾ ਹੀ ਐਕਸਾਈਟਮੈਂਟ ਤਾਂ ਹਰੇਕ ਨੂੰ ਹੁੰਦੀ ਮੈਮ ਵੀਜ਼ੇ ਦੀ।
ਬਿਲਕੁਲ। ਪਰਿਵਾਰ ਵਾਲੇ ਦਾ ਕੀ ਰਿਐਕਸ਼ਨ ਹੈ ਕਿ 24 ਘੰਟਿਆਂ ਦੇ ਵਿੱਚ ਵੀਜ਼ਾ ਆ ਗਿਆ?
ਉਹ ਬਿਲੀਵ ਹੀ ਨਹੀਂ ਕਰ ਪਾ ਰਹੇ ਸੀਗੇ ਮੋਸਟਲੀ ਕਿ ਵੀਜ਼ਾ ਇੰਨੀ ਜਲਦੀ ਆ ਜਾਏਗਾ।
ਹਾਂ, ਤੇ ਕਿਤੇ ਮਤਲਬ ਬਾਹਰ ਸਟੱਡੀ ਬੇਸ ਤੇ ਚੱਲੇ ਹੋ ਜਾਂ ਫਿਰ future ਕਰ?
Study base ma'am.
Study base.
ਹਾਂਜੀ।
ਕਿ ਇੱਥੇ ਬੈਚਲਰ ਕੀਤੀ ਹੈ ਤੁਸੀਂ ਕਿ ਪਲੱਸ?
ਇੱਥੇ ਬੈਚਲਰਸ ਕੀਤੀ ਸੀ ਮੈਂ, 2021 ਦੇ ਵਿੱਚ ਕੰਪਲੀਟ ਸੀ ਮੇਰੀ। 4 ਸਾਲ, 4 ਇਅਰਸ ਦਾ ਗੈਪ ਸੀਗਾ ਮੇਰਾ ਅਤੇ ਉਹ ਵੀ ਇਹਨਾਂ ਨੇ ਕਵਰ ਕਰਵਾ ਕੇ ਸਾਰਾ ਵਧੀਆ ਕਰਤਾ ਮੇਰਾ।
ਕਿੰਨੀ ਕੁ ਡਿਫਿਕਲਟੀਜ਼ ਆਈਆਂ ਸੀਗੀਆਂ?
ਡਿਫੀਕਲਟੀਜ਼ ਇਹਨਾਂ ਦੇ ਥਰੂ ਤਾਂ ਮੈਨੂੰ ਸੀਰੀਅਸਲੀ ਕੋਈ ਡਿਫੀਕਲਟੀ ਨਹੀਂ ਆਈ, ਮਤਲਬ ਬਹੁਤ ਵਧੀਆ ਸਟਾਫ ਹੈ ਸਾਰਾ, ਬਹੁਤ ਵਧੀਆ ਕੰਮ ਕਰਦਾ, ਸਭ ਨੂੰ ਰੈਕਮੈਂਡ ਕਰਦੀ ਹਾਂ।
ਹਾਂ। ਅੱਛਾ, ਕਦੇ ਇੱਦਾਂ ਹੋਇਆ ਤੁਸੀਂ ਇਹਨਾਂ ਨੂੰ ਫੋਨ ਕੀਤਾ ਹੋਵੇ, ਮੈਸੇਜ ਕੀਤਾ ਹੋਵੇ ਕੋਈ ਡਾਕੂਮੈਂਟ ਨੂੰ ਲੈ ਕੇ ਜਾਂ ਕਿਸੇ ਵੀ ਚੀਜ਼ ਨੂੰ ਤੁਹਾਨੂੰ ਦਿੱਕਤ ਨਜ਼ਰ ਆ ਰਹੀ ਹੋਵੇ, ਇਹਨਾਂ ਨੇ ਫੋਨ ਤੁਹਾਡਾ ਨਾ ਪਿਕ ਕੀਤਾ ਹੋਵੇ ਜਾਂ ਤੁਹਾਡੇ ਜਿਹੜੇ ਡਾਊਟਸ ਨੇ ਉਹ ਕਲੀਅਰ ਨਾ ਕੀਤੇ ਹੋਣ?
ਕਦੇ ਵੀ ਨਹੀਂ ਮੈਮ, ਹਮੇਸ਼ਾ ਅਵੇਲੇਬਲ ਰਹਿੰਦੇ ਨੇ, ਜਦੋਂ ਮਰਜ਼ੀ ਕਾਲ ਕਰ ਲਵਾਂ, ਜਦੋਂ ਮਰਜ਼ੀ ਮੈਸੇਜ ਕਰ ਲਵਾਂ।
ਕੀ ਬਾਤ ਹੈ।
ਹਰ ਚੀਜ਼ ਨੂੰ ਵਧੀਆ ਪ੍ਰੈਫਰੈਂਸ ਦਿੰਦੇ ਆ ਇਹ।
ਸੋ ਬਿਲਕੁਲ ਇਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ। ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਕਿੱਧਰੋਂ ਆਏ ਹੋ ਮੈਮ?
ਅਸੀਂ ਲੁਧਿਆਣੇ ਦੇ ਰਹਿਣ ਵਾਲੇ ਜੀ।
ਲੁਧਿਆਣੇ ਦੀ ਰਹਿਣ ਵਾਲੇ।
ਹਾਂਜੀ।
ਮੈਮ, ਕਿੰਨੇ ਕੁ ਖੁਸ਼ੀ ਹੋ ਰਹੀ ਹੈ ਕੁੜੀ ਦਾ 24 ਘੰਟਿਆਂ ਦੇ ਵਿੱਚ ਵੀਜ਼ਾ ਆ ਗਿਆ?
ਅਸੀਂ ਸਾਰੇ ਬਹੁਤ ਖੁਸ਼ ਹਾਂ ਜੀ, ਬਹੁਤ ਜ਼ਿਆਦਾ।
ਅੱਛਾ, ਜਦੋਂ ਪਤਾ ਲੱਗਿਆ ਵੀ 24 ਘੰਟੇ ਦੇ ਵਿੱਚ ਵੀਜ਼ਾ ਆ ਗਿਆ, ਕੀ ਰਿਐਕਸ਼ਨ ਕੀ ਸੀਗੇ, ਕਿੰਨੇ ਕੁ ਖੁਸ਼ੀ ਸੀਗੀ?
ਸਾਨੂੰ ਤਾਂ ਪਹਿਲਾਂ ਮੈਮ ਨੇ ਫੋਨ ਕੀਤਾ ਵੀ ਤੁਹਾਡਾ ਕੋਈ ਮੈਸੇਜ ਆਇਆ ਵਾ ਵੀ ਤੁਹਾਨੂੰ ਰੀਡ ਕਰਾਉਣਾ, ਵੀ ਤੁਸੀਂ ਆਫਿਸ ਆ ਜਾਓ।
ਹਾਂ। ਹੂੰ।
ਬਾਅਦ 'ਚ ਜਦੋਂ ਅਸੀਂ ਇੱਥੇ ਆਏ ਤਾਂ ਫਿਰ ਇਹਨਾਂ ਨੇ ਪਹਿਲਾਂ ਸਾਨੂੰ ਸ਼ੌਕ ਕਰ ਦਿੱਤਾ ਵੀ ਤੁਹਾਡਾ ਕੋਈ ਕਲੀਅਰ ਨਹੀਂ ਹੋਇਆ ਕੋਈ ਪੇਪਰ, ਬੈਂਕ ਵੱਲੋਂ ਡਾਕੂਮੈਂਟ ਕੋਈ ਰਹਿ ਗਿਆ ਪੈਂਡਿੰਗ।
ਹਾਂ। ਹੂੰ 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 ਹੂੰ।
ਅਤੇ ਬਾਅਦ ਵਿੱਚ ਜਦੋਂ ਸਾਨੂੰ ਇੱਕਦਮ ਅਸੀਂ ਪਹਿਲਾਂ ਰੋਣ ਵਾਂਗੂ ਹੋ ਗਏ, ਜਿੱਦਾਂ ਅਸੀਂ ਰੋਣ ਵਾਲੇ ਹੁੰਦੇ ਹਾਂ, ਫਿਰ ਇੱਦਾਂ ਹੋ ਗਿਆ ਇੱਕਦਮ ਹੀ ਸਾਨੂੰ ਇਹਨਾਂ ਨੇ ਪਿੱਛੇ ਦੀ ਆ ਕੇ ਸ਼ੌਕ ਕਰ ਦਿੱਤਾ, ਸਰਪ੍ਰਾਈਜ਼ ਦਿੱਤਾ।
ਹਾਂ, ਕੀ ਸਰਪ੍ਰਾਈਜ਼ ਦਿੱਤਾ ਹੈ।
ਹਾਂਜੀ, ਫਿਰ ਵੀ ਕਿ ਤੁਹਾਡਾ ਵੀਜ਼ਾ ਆ ਗਿਆ।
ਬਿਲਕੁਲ।
ਫਿਰ
ਇਹ ਰੁਲਾ ਕੇ ਕਹਿੰਦੇ ਵੀਜ਼ਨ ਵਾਲੇ ਇੱਦਾਂ ਦੇ ਨੇ, ਵੀਜ਼ਾ ਵੀ ਲਿਆ ਦਿੰਦੇ ਪਰ ਇੱਕ ਵਾਰੀ ਜ਼ਰੂਰ ਫੀਲ ਕਰਵਾਉਂਦੇ ਨੇ।
ਪਹਿਲਾਂ ਨਹੀਂ ਅੱਖਾਂ 'ਚ ਹੰਝੂ ਆ ਗਏ ਹੈ ਨਾ।
ਹਾਂ।
ਫਿਰ ਮੈਂ ਮੈਮ ਨੂੰ ਕਿਹਾ, ਮੈਂ ਕਿਹਾ ਤੁਸੀਂ ਤਾਂ ਸਾਨੂੰ ਰਵਾਈ ਦਿੱਤਾ।
ਹਾਂ,
ਕਹਿੰਦੇ ਅਸੀਂ ਇਹੀ ਕੁਛ ਤਾਂ ਦੇਖਣਾ ਹੁੰਦਾ, ਜਿਹੜੇ ਖੁਸ਼ੀ ਦੇ ਅੱਥਰੂ ਹੁੰਦੇ ਆ ਉਹ ਦੇਖਣੇ ਹੁੰਦੇ ਆ ਅਸੀਂ।
ਬਿਲਕੁਲ ਤੇ ਮੈਮ, ਕਿੰਨੇ ਕੁ ਕੁੜੀ ਦੇ ਸੁਪਨੇ ਨੂੰ ਲੈ ਕੇ ਚਾਅ ਹੈ?
ਹਾਂਜੀ।
ਕਿਉਂਕਿ 4 ਸਾਲ ਪੁਰਾਣਾ ਸੁਪਨਾ ਹੈ, ਬਹੁਤ ਥਾਵਾਂ ਤੇ ਟਰਾਈ ਕੀਤਾ ਪਰ ਕਿਤੇ ਵੀ ਸਕਸੈਸਫੁਲ ਨਹੀਂ ਹੋਇਆ। ਇੱਥੇ ਆ ਕੇ 24 ਘੰਟਿਆਂ ਦੇ ਵਿੱਚ ਇੱਕ ਕਹਿ ਸਕਦੇ ਆਪਾਂ ਮੰਜ਼ਿਲ ਪ੍ਰਾਪਤ ਹੋ ਗਈ, ਕਿੰਨੇ ਕੁ ਖੁਸ਼ੀ ਹੋਈ?
ਬਹੁਤ ਖੁਸ਼ੀ ਆ ਜੀ। ਇਹ ਤਾਂ ਸਾਡਾ ਸੁਪਨਾ ਕਿ ਸਾਰੀ ਫੈਮਿਲੀ ਸਾਡੀ ਫੈਮਿਲੀ 'ਚੋਂ ਫਸਟ ਬੱਚਾ ਹੀ ਜਾ ਰਿਹਾ ਯੂਕੇ ਵੈਸੇ। ਹਾਂਜੀ, ਬਾਕੀ ਹੋਰ ਗਏ ਆ, ਜਿੱਦਾਂ ਸਿਸਟਰ ਦੇ ਹੋ ਗਏ ਆ, ਤੇ ਮਤਲਬ ਸਾਡੀ ਫੈਮਿਲੀ 'ਚੋਂ ਜਿੱਦਾਂ ਮੇਰੇ ਸਸੁਰਾਲ ਵਾਲੇ ਸਾਰੇ, ਉਹਨਾਂ ਦੇ ਵਿੱਚੋਂ ਇਹ ਫਸਟ ਹੈ ਬੇਬੀ ਜਿਹੜਾ ਜਾ ਰਿਹਾ।
ਹਾਂ ਜੀ, ਫਸਟ ਹੈ।
ਹਾਂਜੀ।
ਕਿੰਨੇ ਕੁ ਕੁੜੀ ਨੂੰ ਲੈ ਕੇ ਹੁਣ ਕੁੜੀ ਦੀ ਉਡਾਨ ਭਰਨ ਵਾਲੀ ਹੈ, ਕਿੰਨੇ ਕੁ ਮਨ ਦੇ ਵਿੱਚ ਇੱਕ ਖੁਸ਼ੀ ਤਾਂ ਹੈਗੀ ਹੈ ਪਰ ਕਿਤੇ ਨਾ ਕਿਤੇ ਦੁੱਖ ਵੀ ਹੈ ਕਿ ਮੇਰੇ ਤੋਂ ਦੂਰ ਜਾ ਰਹੀ।
ਬਹੁਤ, ਹਾਂਜੀ, ਬਹੁਤ ਜ਼ਿਆਦਾ। ਉਹ ਤਾਂ ਰਹੀ ਹੈ, ਪਰ ਕਾਮਯਾਬੀ ਲਈ ਦੂਰ ਤਾਂ ਜਾਣਾ ਹੀ ਪਊਗਾ ਬੱਚੇ ਨੂੰ, ਹੈ ਨਾ।
ਕੀ ਬਾਤ ਹੈ।
ਹਾਂਜੀ।
ਕਿੰਨੇ ਕੁ ਮਿਸ ਕਰਨ ਵਾਲੇ ਫੈਮਿਲੀ ਨੂੰ?
ਬਹੁਤ ਜ਼ਿਆਦਾ ਮੈਮ, ਕਿਉਂਕਿ ਫੈਮਿਲੀ ਨਾਲ ਹੀ ਹੁਣ ਤੱਕ ਰਹੀ ਹਾਂ ਮੈਂ, ਇਕੱਲੇ ਰਹਿਣਾ ਥੋੜ੍ਹਾ ਔਖਾ ਲੱਗੂਗਾ ਪਹਿਲਾਂ ਪਹਿਲਾਂ ਤਾਂ।
ਬਿਲਕੁਲ।
ਹਾਂਜੀ।
ਸੋ ਬਿਲਕੁਲ, ਅੱਛਾ, ਕਿੰਨੇ ਕੁ ਆਪਾਂ ਕਹਿੰਦੇ ਹਾਂ ਕਿ ਇੱਕਦਮ ਜਾ ਕੇ ਸਾਡੇ ਤੋਂ ਬਹੁਤ ਕੁਝ ਚੀਜ਼ਾਂ ਨਾ ਪਹਿਲਾਂ ਹੀ ਆਪਾਂ ਪਲੈਨਿੰਗ ਕਰਕੇ ਚੱਲਦੇ ਹਾਂ, ਕਿੰਨੇ ਕੁ ਤਿਆਰੀਆਂ ਚੱਲ ਰਹੀਆਂ ਨੇ?
ਮੋਸਟਲੀ ਹੈਗੀਆਂ ਤਿਆਰੀਆਂ ਤਾਂ ਪ੍ਰੋਪਰਲੀ ਕਿ ਹਾਂ ਸਟੇ ਵਗੈਰਾ ਦਾ, ਟਰੈਵਲਿੰਗ ਦਾ ਸਭ ਕੁਝ ਪਰਫੈਕਟਲੀ ਹੈਗਾ ਮੇਰਾ।
ਜੀ, ਸੋ ਆ ਲਓ ਜੀ, ਇਹ ਤੇ ਉਡਾਨ ਭਰਨ ਨੂੰ ਬਿਲਕੁਲ ਤਿਆਰ ਹੋ ਚੁੱਕੇ ਹੈ ਕਿਉਂਕਿ ਵਿਜ਼ਨ ਗਰੁੱਪ ਵਾਲਿਆਂ ਨੇ ਇਹਨਾਂ ਦਾ ਸਿਰਫ 24 ਘੰਟਿਆਂ ਦੇ ਵਿੱਚ ਜਿਹੜਾ ਵੀਜ਼ਾ ਲਵਾ ਕੇ ਦੇ ਦਿੱਤਾ ਹੈ। ਜੇਕਰ ਤੁਹਾਡਾ ਵੀ ਸੁਪਨਾ ਹੈ ਬਾਹਰ ਜਾਣ ਦਾ, ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡਾ ਸੁਪਨਾ ਜਿਹੜਾ ਹੈ ਜਲਦੀ ਤੋਂ ਜਲਦੀ ਪੂਰਾ ਹੋਵੇ, ਤਾਂ ਜਲਦੀ ਤੋਂ ਜਲਦੀ ਆ ਕੇ ਵਿਜ਼ਨ ਗਰੁੱਪ ਜ਼ਰੂਰ ਵਿਜ਼ਿਟ ਕਰ ਲਿਓ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।